ਅੱਜ ਵੀ ਮੈਲਟਡਾਊਨ ਆਲਰੇਡੀ ਥੱਲੇ ਨੂੰ ਜਾ ਰਹੀ ਹੈ, ਜਿਹੜੀ ਰੈੱਡ ਕੈਂਡਲ ਹੈਗੀ ਥੱਲੇ ਨੂੰ ਲੰਬੀ ਲੰਬੀ ਹੁੰਦੀ ਜਾ ਰਹੀ ਹੈ। ਸੋ ਤੁਸੀਂ ਕਿੱਦਾਂ ਦੇਖਦੇ ਹੋ, ਇਹ ਜਸਟ ਇਕੱਲਾ ਫੀਅਰ ਆ ਕਿ ਇਹਦੇ ਵਿੱਚ ਕੋਈ ਰੀਅਲ ਨੰਬਰਸ ਹੈਗੇ ਨੇ ਬਿਹਾਈਂਡ ਦਾ ਸੀਨ?
ਭਾਜੀ, ਇਹਦੇ ਪਿੱਛੇ ਨੰਬਰਸ ਹੈਗੇ ਆ, ਚਾਈਨਾ ਨੰਬਰਸ ਹੈਗੇ ਆ। ਚਾਈਨਾ ਦੇ ਵਿੱਚ ਨਹੀਂ ਜਿਹੜਾ ਚਾਈਨਾ ਟੈਰਿਫ ਲਾਇਆ ਸੀ, ਸਪੈਸ਼ਲੀ ਪਿਛਲੇ ਥਰਸਡੇ 34% ਟੈਕਸ ਲਾਇਆ ਸੀ ਇਹਨੇ ਚਾਈਨਾ ਦੇ ਉੱਪਰ। ਚਾਈਨਾ ਨੇ ਕੀ ਕੀਤਾ ਮੁੜ ਕੇ ਇਹਨਾਂ ਤੇ 34% ਇਹਨਾਂ ਤੇ ਲਾਤਾ ਅਮਰੀਕਾ ਦੇ ਉੱਤੇ। ਤਾਂ ਅੱਜ ਮਾਰਕੀਟ ਬਹੁਤ ਵਧੀਆ ਚੱਲ ਰਹੀ ਸੀ, ਸਵੇਰੇ ਮਾਰਕੀਟ ਅਪ ਸੀਗੀ, ਪਰ ਫਿਰ ਆਪਣੇ ਡੋਨਲਡ ਟਰੰਪ ਆ ਕੇ ਕਹਿ ਗਿਆ, ਕਹਿੰਦਾ ਮੈਂ 104% ਉਹਨਾਂ ਤੇ ਟੈਕਸ ਹੋਰ ਲਾ ਰਿਹਾ ਚਾਈਨਾ ਤੇ। ਸੋ ਉਹਦੇ ਨਾਲ ਮਾਰਕੀਟ ਡਿੱਗਦੀ ਡਿੱਗਦੀ ਤਕਰੀਬਨ ਕਾਫੀ ਥੱਲੇ ਆ ਗਈ। ਸੋ ਇਹ ਚੀਜ਼ਾਂ ਆਲਮੋਸਟ ਟੈਰਿਫ ਵਾਰ ਚੱਲ ਰਿਹਾ ਬੈਕ ਐਂਡ ਫੋਰਥ, ਜਿੱਥੋਂ ਮੈਨੂੰ ਲੱਗਦਾ ਬਈ ਚਾਈਨਾ ਹੈਗਾ, they gonna stand for tat for tat any tax that America puts on. And ਮੈਨੂੰ ਲੱਗਦਾ ਬਈ this is like it's a war going on, but we are in a financial war.
ਜੀ, ਸੋ ਹਰਪ੍ਰੀਤ ਭਾਈ, ਤੁਹਾਡਾ ਇਸ ਤੇ ਕੀ ਟੇਕ ਰਹੇਗਾ?
ਭਾਜੀ, ਐਕਚੁਅਲੀ ਇਹੀ ਮੇਨ ਰੀਜ਼ਨ ਆ, ਕਿਉਂਕਿ ਜਿਹੜਾ ਆਪਣਾ ਰੀਟੇਲ, ਆਪਾਂ ਜਿਹੜੇ ਹੁੰਦੇ ਆ ਨਾ, ਆਪਾਂ ਰੀਟੇਲ ਇਨਵੈਸਟਰ ਆ, ਰੀਟੇਲ ਇਨਵੈਸਟਰ ਵੀ ਪੈਨਿਕ ਸੈਲਿੰਗ ਕਰ ਰਹੇ ਨੇ। ਦੂਸਰੀ ਗੱਲ, ਜਿਹੜਾ ਭਾਜੀ ਨੇ ਵੀ ਕੱਲ੍ਹ ਗੱਲ ਕਰੀ ਸੀਗੀ ਕਿ ਇੱਕ ਮਾਰਜਨ ਕਾਲ ਹੁੰਦੀ ਆ ਕਿ ਜਦੋਂ ਤੁਸੀਂ ਵਿਆਜੂ ਪੈਸਾ ਹੀ ਕਹਿ ਲਓ ਇੱਕ ਤਰੀਕੇ ਦਾ, ਵੀ ਜਦੋਂ ਫੜੇ ਹੋਏ ਪੈਸੇ ਦੇ ਉੱਤੇ ਤੁਸੀਂ ਜ਼ਿਆਦਾ ਲਾਸ ਕਰਦੇ ਹੋ ਨਾ, ਤਾਂ ਫਿਰ ਤੁਹਾਨੂੰ ਮਾਰਕੀਟ ਪ੍ਰਾਈਸ ਜੋ ਵੀ ਹੁੰਦੀ ਆ, ਉਹਦੇ ਉੱਪਰ ਸੈਲਿੰਗ ਕਰਨੀ ਪੈਂਦੀ ਆ। ਤੇ ਜਿਹੜੇ ਵੱਡੇ ਇੰਸਟੀਟਿਊਸ਼ਨਸ ਨੇ, ਉਹਨਾਂ ਦੀਆਂ ਵੀ ਤੇ ਜਿਹੜੀਆਂ ਕੁਝ ਨਵੀਆਂ ਕੰਪਨੀਜ਼ ਜਿਹੜੀਆਂ ਇਸ ਫੀਲਡ ਦੇ ਵਿੱਚ ਆਉਂਦੀਆਂ ਕਿ ਅਸੀਂ ਪੈਸਾ ਬੋਰੋ ਕਰਕੇ ਅਸੀਂ ਇਨਵੈਸਟ ਕਰਾਂਗੇ, ਤਾਂ ਮਾਰਜਨ ਕਾਲਸ ਵੀ ਇੱਕ ਬਹੁਤ ਵੱਡਾ ਰੀਜ਼ਨ ਇਹਦੇ ਵਿੱਚ ਬਣ ਰਿਹਾ। ਅੱਜ ਸਵੇਰ ਜਿਹੜੀ ਮਾਰਕੀਟ ਸੀ, ਅੱਜ ਕਾਫੀ ਜ਼ਿਆਦਾ ਮਾਰਕੀਟ ਅਪਸਾਈਡ ਦੇ ਵਿੱਚ ਆਪਾਂ ਨੂੰ ਦੇਖਣ ਦੇ ਵਿੱਚ ਮਿਲੀ ਇਹ ਸਵੇਰ ਵਾਲੇ ਟਾਈਮ ਦੇ ਵਿੱਚ। ਬਟ ਉਹ ਸਾਰਾ ਜੇ S&P 500 ਦੇ ਵਿੱਚ ਜੇ 500 ਸਟਾਕ ਆ, ਉਹਦੇ ਵਿੱਚੋਂ ਮੈਂ ਹੀਟ ਮੈਪ ਦੇਖ ਰਿਹਾ ਸੀ, ਸਿਰਫ 9 ਸਟਾਕ ਇਦਾਂ ਦੇ ਸੀਗੇ ਜਿਹੜੇ ਰੈੱਡ ਦੇ ਵਿੱਚ ਸੀ, ਬਾਕੀ ਸਾਰੇ ਉਹ ਪਲੱਸ ਦੇ ਵਿੱਚ ਸੀਗੇ। ਬਟ ਉਸ ਤੋਂ ਬਾਅਦ ਜਿਹੜਾ ਮੈਲਟ ਡਾਊਨ ਹੋਇਆ ਮਾਰਕੀਟ ਦੇ ਵਿੱਚ, ਉਹਦੇ 'ਚ ਮੇਨ ਕਾਰਨ ਜਿੱਦਾਂ ਭਾਜੀ ਨੇ ਵੀ ਦੱਸਿਆ ਕਿ ਚਾਈਨਾ ਦੇ ਜਿਹੜੇ ਟੈਰਿਫ ਵਾਲੀ ਗੱਲ 104% ਵਾਲੀ ਇਹ ਟਰੰਪ ਨੇ ਕਹੀ ਆ, ਤੇ ਇਹਦੇ ਨਾਲ ਹੀ ਜਿਹੜਾ ਮਾਰਜਨ ਕਾਲਸ ਆ ਰਹੀਆਂ ਨੇ, ਤੇ ਜਿਹੜੇ ਰੀਟੇਲ ਇਨਵੈਸਟਰ ਆ ਜਿਨ੍ਹਾਂ ਨੇ ਇਹ ਚੀਜ਼ ਕਦੇ ਦੇਖੀ ਨਹੀਂ ਸੀ, ਇਕੱਲਾ ਉਹ ਕਹਿੰਦੇ ਆ ਨਾ ਕਿ ਹਨੀਮੂਨ ਪੀਰੀਅਡ ਹੀ ਦੇਖਿਆ ਸੀ, ਮਾਰਕੀਟ ਉੱਪਰ ਜਾਂਦੀ ਹੀ ਦੇਖੀ ਸੀ, ਜਿਹੜੀ ਥੱਲੇ ਜਾਂਦੀ ਆ ਤਾਂ ਉਦੋਂ ਕਿਵੇਂ ਹੋਲਡ ਕਰਕੇ ਰੱਖਣਾ ਤੁਸੀਂ ਆਪਦੇ ਸਟਾਕਸ ਦੇ ਉੱਤੇ, ਕਿਵੇਂ ਤੁਸੀਂ ਯਕੀਨ ਬਣਾ ਕੇ ਰੱਖਣਾ, ਤਾਂ ਉਹੀ ਇੱਕ ਪ੍ਰੋਬਲਮ ਆ ਰਹੀ ਹੈ ਜੀ।
ਜੀ, ਇਹਦੇ ਨਾਲ ਭਾਜੀ ਮੈਂ ਤੁਹਾਡੇ ਤੋਂ ਇੱਕ ਦੂਸਰਾ ਕੁਐਸਚਨ ਸ਼ੁਰੂ ਕਰਾਂਗਾ ਵੀ ਜਿਹੜਾ ਤੁਸੀਂ ਇਹ ਐਕਸਪੀਰੀਅੰਸ ਦੇਖ ਰਹੇ ਹੋ, ਮੈਲਟਡਾਊਨ ਦੇਖ ਰਹੇ ਹੋ, ਐਜ਼ ਕੰਪੇਅਰ ਟੂ ਜੇ ਤੁਸੀਂ ਕੋਈ ਪੁਰਾਣਾ ਦੇਖਿਆ, ਮੈਨੂੰ ਪਤਾ ਮੈਂ ਭਾਈ ਤੱਕ ਜਾਵਾਂਗਾ ਗੱਲ ਲੈ ਕੇ, ਪਰ ਤੁਹਾਡੇ ਤੋਂ ਸਟਾਰਟ ਕਰਨ ਲੱਗਿਆ ਵਾਂ ਵੀ ਜਿਹੜਾ ਇਹ ਕਰੈਕਸ਼ਨ ਆ ਰਹੀ ਹੈ ਜਾਂ ਕ੍ਰੈਸ਼ ਨੂੰ ਆਪਾਂ ਕਹਿ ਰਹੇ ਹਾਂ ਮੈਲਟਡਾਊਨ, ਵੀ ਪੁਰਾਣਿਆਂ ਨਾਲੋਂ ਕਿੰਨਾ ਕੁ ਬੈਡ ਹੈਗਾ ਆ, ਰਾਈਟ? ਜਿਹੜੇ ਪੁਰਾਣੇ ਤੁਸੀਂ ਦੇਖੇ ਹੋਣਗੇ, ਚਲੋ ਤੁਸੀਂ ਆਪਣੇ ਐਕਸਪੀਰੀਅੰਸ ਨਾਲ ਦੱਸਿਓ ਤੇ ਫਿਰ ਆਪਾਂ ਜਿਹੜੇ ਕਹਿੰਦੇ ਆ ਮਾਰਕੀਟ ਦੇ ਖੁੰਡ ਉਹਨਾਂ ਤੱਕ ਚੱਲਾਂਗੇ, ਉਹਨਾਂ ਤੋਂ ਲਵਾਂਗੇ। ਤੇ ਐਵਰੇਜ ਪਰਸਨ ਨੂੰ ਹੁਣ ਇਸ ਟਾਈਮ ਦੇ ਉੱਤੇ ਵਰਿਡ ਹੋਣਾ ਚਾਹੀਦਾ ਹੈ? ਤੁਹਾਨੂੰ ਲੱਗਦਾ ਵੀ ਵਰੀ ਕਰਨ ਦਾ ਫਾਇਦਾ ਹੈ?
ਭਾਜੀ, ਐਕਚੁਅਲੀ ਜੇ ਪਰਸਨਲੀ ਮੈਂ ਸਿਰਫ ਕੋਵਿਡ ਵਾਲਾ ਕ੍ਰੈਸ਼ ਦੇਖਿਆ ਹੋਇਆ ਤੇ ਬਟ ਐਕਚੁਅਲੀ ਮੇਰੀ ਜਿਹੜੀ ਸਟੱਡੀ ਆ ਉਹ ਡੇਟਾ ਐਨਾਲਿਟਿਕਸ ਦੇ ਵਿੱਚ ਹੋਣ ਕਰਕੇ ਮੈਂ 1867, 1868 ਤੋਂ ਲੈ ਕੇ ਉਸ ਟਾਈਮ ਤੋਂ ਮੈਂ ਜਿਹੜਾ ਡੇਟਾ ਸਟਾਕ ਮਾਰਕੀਟ ਦਾ, ਜਿਹੜਾ S&P 500 ਦਾ, ਉਹ ਐਨਾਲਾਈਜ਼ ਕਰਿਆ ਸੀਗਾ। ਇੱਕ ਦਿਨ ਮੈਂ ਤੇ ਭਾਜੀ ਨੇ ਵੀ ਅਸੀਂ ਸਾਰਾ ਇਹ ਚੀਜ਼ ਤੇ ਡਿਸਕਸ ਕਰਿਆ ਸੀਗਾ। ਜਿਹੜਾ ਤੁਸੀਂ ਇਹ ਚੀਜ਼ ਦੇ ਵਿੱਚ ਕਿਹਾ ਕਿ ਕਿੱਡਾ ਕੁ ਤਕੜਾ ਕ੍ਰੈਸ਼ ਆ, ਤਾਂ ਉਸ ਅਕੋਰਡਿੰਗ ਜਿਹੜੇ ਪੁਰਾਣੇ ਕ੍ਰੈਸ਼ ਆਏ ਨੇ ਉਹਦੇ ਅਕੋਰਡਿੰਗਲੀ ਇਹ ਕੁਛ ਵੀ ਨਹੀਂ ਹੈਗਾ। ਇਹ ਚੀਜ਼ ਕੱਲ੍ਹ ਵੀ ਅਸੀਂ ਗੱਲ ਕਰਦੇ ਸੀਗੇ, ਇਹ ਕੋਈ ਵੱਡਾ ਕ੍ਰੈਸ਼ ਨਹੀਂ ਹੈਗਾ, ਇਹ ਇੱਕ ਨਾਰਮਲ ਕਰੈਕਸ਼ਨ ਆਈ ਆ ਮਾਰਕੀਟ ਦੇ ਵਿੱਚ। ਜਿਹੜਾ ਤੁਸੀਂ ਕਿਹਾ ਕਿ ਇੱਕ ਵਰੀ ਹੋਣ ਦਾ, ਜਿਹੜਾ ਦੂਸਰਾ ਨਾਲ ਤੁਸੀਂ ਐਡ ਔਨ ਕਰਿਆ ਕਿ ਵਰੀ ਹੋਣ ਦੀ ਲੋੜ ਆ, ਭਾਜੀ ਜੇ ਤੁਸੀਂ ਕੁਇਕ ਮਨੀ ਦੇ ਵਿੱਚ ਜਾਣ ਦੇ ਕਰਕੇ ਤੁਸੀਂ ਇੱਦਾਂ ਦੇ ਸਟਾਕ ਲਏ ਸੀਗੇ ਜਿਹੜੇ ਸਿਰਫ ਹਾਈਪ ਦੇ ਵਿੱਚ ਨੇ ਜਾਂ ਸਿਰਫ ਨਿਊਜ਼ ਦੇ ਵਿੱਚ ਸੀਗੇ, ਜੇ ਉੱਦਾਂ ਦੇ ਸਟਾਕ ਲਏ ਸੀਗੇ ਜਿਹੜੇ ਅੱਜ ਦੀ ਤਰੀਕ, ਲਾਈਕ ਆਪਾਂ ਟੈਸਲਾ ਦੀ ਗੱਲ ਕਰ ਲਈਏ, Tesla was down more than around 50%, Nvidia ਕਿੰਨਾ ਜ਼ਿਆਦਾ ਡਾਊਨ, ਕਿਉਂਕਿ ਇਹ ਮਾਰਕੀਟ ਦੇ ਨਾਲੋਂ ਤੇਜ਼ ਚੱਲ ਰਹੇ ਸੀਗੇ, ਕਿਉਂਕਿ ਇਹਨਾਂ ਨੂੰ ਜੇ ਆਪਾਂ ਦੇਖਿਆ ਜਾਵੇ Twitter ਦੇ ਉੱਪਰ, ਹੋਰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਹਾਈਪ ਦਿੱਤੀ ਗਈ ਸੀ।
ਜੀ
ਕੁਛ MSTR, ਹੋਰ ਕਾਫੀ ਸਟਾਕਸ ਇੱਦਾਂ ਦੇ ਹੈਗੇ ਨੇ ਜਿਹੜੇ ਹਾਈਪ ਦੇ ਨਾਲ ਗਏ। ਜਿਹੜਿਆਂ ਦਾ ਫੰਡਾਮੈਂਟਲ ਬਹੁਤ ਜ਼ਿਆਦਾ ਸਟਰੋਂਗ ਸੀਗਾ ਉਹ ਵਾਲੇ ਸਟਾਕ ਹਜੇ ਵੀ ਮੈਂ ਇਹੀ ਗੱਲ ਕਹੂੰਗਾ ਉਹਦੇ ਵਿੱਚ ਜਿਹੜੇ ਡਾਊਨ ਸਾਈਡ ਆਈ ਆ ਤੇ ਵੀ ਆਰ ਹੈਪੀ ਕਿ ਉਹ ਡਾਊਨ ਸਾਈਡ ਸਾਨੂੰ ਦੇਖਣ ਦੇ ਵਿੱਚ ਮਿਲੀ ਆ, ਸਾਨੂੰ ਉਹੀ ਸਟਾਕਸ ਜਿਹੜੇ ਨੇ ਉਹ ਡਿਸਕਾਊਂਟ ਦੇ ਉੱਪਰ ਮਿਲ ਰਹੇ ਨੇ। ਵਧੀਆ ਸਟਾਕਸ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜੇ ਮਾਈਕਰੋਸਾਫਟ ਵਰਗਾ ਜਿਹੜਾ ਸਟਾਕ ਹੁਣ ਤੁਸੀਂ ਵੀ ਯੂਜ਼ ਕਰ ਰਹੇ ਹੋ, ਭਾਜੀ ਵੀ, ਆਪਾਂ ਜਿਹੜੇ ਆਪਣੇ ਨਾਲ ਜੁੜੇ ਹੋਏ ਉਹ ਵੀ ਕਈ ਲੈਪਟਾਪ ਦੇ ਉੱਪਰ ਜਾਂ ਕੰਪਿਊਟਰ 'ਤੇ ਦੇਖ ਰਹੇ ਨੇ, ਆਪਾਂ ਨੂੰ ਵਿੰਡੋ ਦੀ ਇਹ ਲੋੜ ਪੈਂਦੀ ਆ, ਆਪਾਂ ਮਾਈਕਰੋਸਾਫਟ ਆਫਿਸ ਡੇਲੀ ਯੂਜ਼ ਕਰਦੇ ਹਾਂ, ਆਪਾਂ ਆਪਦੇ ਕਾਰਡ ਯੂਜ਼ ਕਰਦੇ ਹਾਂ, ਵੀਜ਼ਾ ਕਾਰਡ ਨੇ ਆਪਣੇ ਕੋਲ, ਮਾਸਟਰ ਕਾਰਡ ਨੇ, ਏਮੈਕਸ ਕਾਰਡ ਆ, ਇਹਨਾਂ ਤੋਂ ਬਿਨਾਂ ਆਪਣੇ ਕੋਲ ਹੋਰ ਕੋਈ ਚੋਇਸ ਹੀ ਨਹੀਂ ਹੈਗੀ।
ਜੀ
ਕੋਕਾ ਕੋਲਾ ਪੈਪਸੀ, ਕੋਕਾ ਕੋਲਾ ਪੈਪਸੀ ਤੋਂ ਬਿਨਾਂ ਆਪਣੇ ਕੋਲ ਕੋਈ ਚੋਇਸ ਨਹੀਂ ਹੈਗੀ।
ਜੀ।
ਜੇ ਤੁਸੀਂ ਇੱਦਾਂ ਦੇ ਵਧੀਆ ਸਟਾਕਸ ਨੇ ਜਿਨ੍ਹਾਂ ਦੇ ਫੰਡਾਮੈਂਟਲ ਸਟਰੋਂਗ ਨੇ, ਜੇ ਇੱਦਾਂ ਦੇ ਸਟਾਕਸ ਬਾਏ ਕਰੇ ਹੋਏ ਨੇ, ਤੁਹਾਨੂੰ ਕੋਈ ਲੋੜ ਨਹੀਂ ਹੈਗੀ ਵਰੀ ਕਰਨ ਦੀ, ਈਵਨ ਦੋ ਕਿ ਤੁਸੀਂ ਇੱਥੇ ਹੋਰ ਬਾਇੰਗ ਕਰ ਸਕਦੇ ਹੋ। ਜੇ ਤੁਸੀਂ ਕੋਈ ਮਾੜੇ ਸਟਾਕ ਬਾਏ ਕਰੇ ਸੀਗੇ ਕੁਇਕ ਮਨੀ ਬਣਾਉਣ ਦੇ ਲਈ, ਤਾਂ ਤੁਹਾਨੂੰ ਜ਼ਰੂਰ ਵਰੀ ਕਰਨ ਦੀ ਲੋੜ ਆ ਤੇ ਇਹਨੂੰ ਇੱਕ ਲੈਸਨ ਦੇ ਤਰੀਕੇ ਨਾਲ ਲੈ ਕੇ ਤੇ ਅੱਗੇ ਤੋਂ ਮਾਰਕੀਟ ਦੇ ਵਿੱਚ ਬਹੁਤ ਬਚ ਕੇ ਚੱਲਣਾ ਚਾਹੀਦਾ।
ਸੋ ਭਾਜੀ, ਤੁਹਾਡੇ ਰੈਫਰੈਂਸ ਤੋਂ ਆਪਾਂ ਹੁਣ ਇੱਕ ਹੀ ਗੱਲ ਦਾ ਦੇਖ ਰਹੇ ਹਾਂ ਵੀ ਤੁਸੀਂ ਕੀ ਕਹੋਗੇ, ਵੀ ਮੈਨੂੰ ਪਤਾ ਆਪਾਂ ਥੋੜ੍ਹਾ ਜਿਹਾ ਟੱਚ ਕੱਲ੍ਹ ਵੀ ਕੀਤਾ ਸੀਗਾ ਵੀ ਤੁਸੀਂ ਔਰ ਵੱਡੇ ਦੇਖੇ ਆ, ਕੁਝ ਆਮ ਬੰਦਾ ਮੈਨੂੰ ਲੱਗਦਾ ਵਾ ਨਾ ਤੁਸੀਂ ਉਦੋਂ ਹੀ ਰਿਅਲਾਈਜ਼ ਕਰਦੇ ਹੋ ਵੀ ਤੁਸੀਂ ਕਿੱਦਾਂ ਦੇ ਸਟਾਕ ਹੋਲਡ ਕਰ ਰਹੇ ਹੋ ਜਾਂ ਕਿੱਦਾਂ ਦੀ ਉਹਨਾਂ ਦੀ ਵੈਲਿਊ, ਜਦੋਂ ਇੱਦਾਂ ਦੀ ਸਿਚੁਏਸ਼ਨ 'ਚ ਤੁਸੀਂ ਆਉਂਦੇ ਹੋ, ਜਦੋਂ ਤੁਸੀਂ ਹਾਰਡ ਟਾਈਮ ਫੇਸ ਕਰਦੇ ਹੋ, ਉਦੋਂ ਤੁਹਾਨੂੰ ਪਤਾ ਲੱਗਦਾ ਵੀ ਜਿਹੜੀ ਤੁਹਾਡੇ ਕੋਲ ਤੁਸੀਂ ਚੀਜ਼ ਹੋਲਡ ਕੀਤੀ ਆ ਉਹ ਕਿੰਨੀ ਕੁ ਵੈਲਿਊਬਲ ਆ, ਰਾਈਟ, ਉਹਦੀ ਯੂਟੀਲਾਈਜੇਸ਼ਨ ਕਿੰਨੀ ਕੁ ਹੈਗੀ ਆ।
ਜੀ।
ਸੋ ਮੈਨੂੰ ਲੱਗਦਾ ਵੀ ਤੁਸੀਂ ਬੜੀ ਵਧੀਆ ਭਾਜੀ ਹਰਪ੍ਰੀਤ ਭਾਜੀ ਗੱਲ ਦੱਸੀ ਵੀ ਹੁਣ ਤੁਹਾਨੂੰ ਅਸਲ ਦੇ ਵਿੱਚ ਚੈੱਕ ਪੁਆਇੰਟ ਮਿਲ ਰਿਹਾ ਵੀ ਤੁਸੀਂ ਸਹੀ ਜਗ੍ਹਾ ਤੇ ਹੈਗੇ ਆ ਪੈਸੇ ਲਾਏ ਜਾਂ ਤੁਸੀਂ ਇਹਨੂੰ ਰੀਥਿੰਕ ਕਰੋਗੇ ਤਾਂ, ਰਾਈਟ। ਸੋ ਭਾਈ, ਤੁਹਾਡਾ ਕੀ ਆਨਸਰ ਹੈਗਾ ਜੀ ਇਹਦੇ ਤੇ?
ਭਾਜੀ, ਪਹਿਲਾਂ ਮੈਂ ਤੁਹਾਡਾ ਮੇਨ ਕੁਐਸਚਨ ਤੇ ਜਾਣਾ ਚਾਹੁੰਦਾ। ਪਹਿਲਾਂ ਹੈ ਨਾ, ਹਰੇਕ ਨੂੰ ਅੰਡਰਸਟੈਂਡ ਕਰਨੀ ਚਾਹੀਦੀ ਹੈ ਵੀ ਮਾਰਕੀਟ ਥੱਲੇ ਨੂੰ ਕਿਉਂ ਜਾ ਰਹੀ ਆ, ਕੀ ਰੀਜ਼ਨ ਹੈਗਾ। ਹੁਣ ਸਾਨੂੰ ਪਤਾ ਸੀ 2020 ਦੇ ਵਿੱਚ ਜਦੋਂ ਮਾਰਕੀਟ ਥੱਲੇ ਗਈ ਆ, ਕੋਵਿਡ ਦੀ ਪ੍ਰੋਬਲਮ ਸੀਗੀ। ਜਦੋਂ ਕੋਵਿਡ ਦੀ ਵੈਕਸੀਨ ਆ ਗਈ, ਹੱਲ ਆ ਗਿਆ ਥੋੜਾ, ਉਹ ਸਾਨੂੰ ਪਤਾ ਸੀ ਮੁੜ ਕੇ ਮਾਰਕੀਟ ਉੱਪਰ ਜਾਣ ਲੱਗ ਪਈ। ਸੋ ਸੇਮ ਹੀ ਚੀਜ਼ ਹੁਣ ਹੈਗੀ ਆ ਬਈ ਹੁਣ ਜਿਹੜੀ ਮਾਰਕੀਟ ਥੱਲੇ ਕਿਉਂ ਜਾ ਰਹੀ ਆ, ਸਾਨੂੰ ਇਹ ਪਤਾ ਬਈ ਇਸ ਵੇਲੇ ਡੋਨਲਡ ਟਰੰਪ ਹਰੇਕ ਕੰਟਰੀ ਤੇ ਆਪਣਾ ਟੈਰਿਫ ਲਾ ਰਿਹਾ। ਟੈਰਿਫ ਦੇ ਨਾਲ ਅਨਸਰਟਨਟੀ ਮਾਰਕੀਟ ਦੇ ਵਿੱਚ ਆ ਰਹੀ ਵੀ ਮਾਰਕੀਟ ਕਿੱਧਰ ਨੂੰ ਜਾਊਗੀ, ਵੀ ਕੀ ਟੈਕਸ ਜਿਹੜੇ ਆ ਇਹ ਸਪੈਸ਼ਲੀ ਜਿਹੜੀ ਮਾਰਕੀਟ ਦੀ ਲਿਕੁਇਡਿਟੀ ਆ, ਟੈਕਸ ਜਿਹੜੀ ਹੈ ਨਾ, ਇਹ ਕੱਢਦੀ ਆ, ਇਹ ਪੈਸਾ ਕੱਢਦੀ ਮਾਰਕੀਟ ਦੇ ਵਿੱਚੋਂ। ਸੋ ਇਹ ਹੁਣ ਸੋਚ ਹੈਗੀ ਆ ਵੀ ਇਹ ਕਦੋਂ ਕੰਮ ਮੁੱਕੂਗਾ। ਸੋ ਹੱਲੇ ਸਾਨੂੰ ਇਹ ਦੀਂਹਦਾ ਹੈਗਾ ਮਾਰਕੀਟ ਦੇ ਵਿੱਚ ਇਹ ਕੰਮ ਨਹੀਂ ਮੁੱਕ ਰਿਹਾ। ਇਹ ਮਤਲਬ ਹੱਲੇ ਵੀ ਫਰਦਰ ਡਾਊਨ ਸਾਈਡ ਜਾ ਰਿਹਾ, ਜਿਹੜਾ ਡੋਨਲਡ ਟਰੰਪ 104% ਹੋਰ ਚਾਈਨਾ ਦੇ ਉੱਪਰ ਲਾ ਰਿਹਾ। ਸੋ ਇਹਦੇ ਵਿੱਚ ਇਦਾਂ ਹੁਣ ਜਿੱਦਾਂ ਹੁਣ ਹਰਪ੍ਰੀਤ ਨੇ ਗੱਲ ਕੀਤੀ ਹੈਗੀ ਆ, ਇਹਦੇ ਵਿੱਚ ਤੁਹਾਨੂੰ ਜਿੱਦਾਂ ਵਧੀਆ ਸਟਾਕ ਲੈਣੇ ਚਾਹੀਦੇ ਆ। ਸਾਨੂੰ ਪਤਾ ਜਦੋਂ ਵੀ ਮਾਰਕੀਟ ਮੁੜ ਕੇ ਜਾਂ 2020 ਦੇ ਵਿੱਚ ਆਈ ਸੀ, ਜਾਂ ਮੈਂ 1987 ਦਾ ਕ੍ਰੈਸ਼ ਦੇਖਿਆ, 2001 ਦਾ, 2003 ਦਾ, 1999 ਦਾ, 2008 ਦਾ, ਤਾਂ ਇਹ ਇਹਨਾਂ ਚੀਜ਼ਾਂ ਦੇ ਸੇਮ ਹੀ ਚੀਜ਼ ਸੀਗੀ ਜਿਹੜੀ ਸੀਗੀ, ਉਹ ਵਧੀਆ ਜਿਹੜੇ ਸਟਾਕ ਸੀਗੇ, ਜਿਹਦੇ ਲੋਕਾਂ ਨੇ ਵਧੀਆ ਸਟਾਕ ਲਏ ਆ, ਉਹ ਮੁੜ ਕੇ ਉੱਥੇ ਮੁੜ ਕੇ ਪ੍ਰਾਈਸ ਮੁੜ ਕੇ ਉਹਨਾਂ ਦੀ ਚੜ੍ਹੀ ਹੈਗੀ ਆ। ਸੋ ਇਹਦੇ ਵਿੱਚ ਇਹ ਦੇਖੋ ਤੁਸੀਂ ਬਈ ਜਿਹੜੇ ਵੀਕਨੈਸ ਸਟਾਕ ਹੈ ਨਾ, ਜਿਨ੍ਹਾਂ ਦੇ ਵਿੱਚ ਅਰਨਿੰਗਸ ਹੀ ਨਹੀਂ ਹੈਗੀਆਂ, ਉਹ ਤੁਸੀਂ ਨਾ ਉਧਰ ਨੂੰ ਨਾ ਜਾਓ, ਤੁਸੀਂ ਲਓ ਵਧੀਆ ਸਟਾਕ ਲਓ ਜਿਹੜੀ eventually this market will come back. It's gonna one day ਇਹਦੇ ਵਿੱਚ ਸੈਟਲਮੈਂਟ ਹੋਣੀ ਹੋਣੀ ਆ, ਜਾਂ ਉਧਰ ਹੋਊਗੀ ਜਾਂ ਉਧਰ ਹੋਊਗੀ, ਵੀ ਟੈਰਿਫ ਕਿੱਥੇ ਤੱਕ ਜਾਂਦੇ ਆ। So eventually I think this is gonna end. So just ਵੱਡਾ ਧਿਆਨ ਇੱਥੇ ਰੱਖੋ ਵੀ ਮਾਰਕੀਟ ਥੱਲੇ ਜ਼ਿਆਦਾ ਕਿਉਂ ਜਾ ਰਹੀ ਆ ਤਾਂ ਕਦੋਂ ਮੁੜ ਕੇ ਆਉਣੀ ਆ।
ਜੀ, ਪਰ ਇਹਦੇ ਵਿੱਚ ਤੁਹਾਨੂੰ ਐਵੇਂ ਚਿੰਤਾ ਬਾਹਲੀ ਨਹੀਂ ਕਰਨੀ ਚਾਹੀਦੀ ਹੈਗੀ, ਐਜ਼ ਲੌਂਗ ਐਜ਼ ਤੁਸੀਂ ਅਵੇਅਰ ਹੈਗੇ ਆ ਆਪਣੀ ਸਿਚੁਏਸ਼ਨ ਦੇ ਔਰ ਤੁਹਾਨੂੰ ਪਤਾ ਰੀਜ਼ਨ ਕੀ ਆ, ਕਿਉਂ ਜਾ ਰਹੀ ਹੈ ਤੇ ਕਿੰਨਾ ਕੁ ਸਮਾਂ ਤੁਸੀਂ ਇੱਕ ਪ੍ਰੈਡਿਕਟ ਕਰ ਸਕਦੇ ਹੋ, ਰਾਈਟ?